ਪਹਿਲਾਂ ਤਾਂ ਮੈਨੂੰ ਤੁਸੀਂ ਆਪਦੇ ਬਾਰੇ ਦੱਸ ਦਿਓ ਵੀ ਚਲੋ ਮੈਂ ਤਾਂ ਸਰਦਾਰ ਹਾਂ, ਵੀ ਤੁਸੀਂ ਕੀ ਹੋ? ਵੀ ਤੁਸੀਂ ਸਰਦਾਰ ਨਹੀਂ?
ਇਹਨਾਂ ਸਰਦਾਰਾਂ ਨੇ, ਝਾੜੂ ਵਾਲਿਆਂ ਨੇ 6000 ਕੋਠਾ ਗਰੀਬਾਂ ਦਾ ਕਟਾਤਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਸਮ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਹੁੰ ਖਾ ਕੇ ਕਹਿੰਦਾ, ਮੈਂ ਕਹਿੰਦਾ ਇਹ ਦੋਨੇ ਹੱਥ ਖੜੇ ਕਰ ਕਰਕੇ ਬਿਆਨ ਦੇ ਰਹੇ ਸੀ। ਸਹੁੰਆਂ ਸੂਹਾਂ ਤੇ ਇਹਨਾਂ ਦੇ ਖੱਬੇ ਹੱਥ ਦਾ ਕੰਮ ਆ, ਖਾ ਜਾਂਦੇ ਆ। ਪਹਿਲਾਂ ਕੈਪਟਨ ਸਾਹਿਬ ਨੇ ਐਡੀ ਵੱਡੀ ਖਾਧੀ ਸੀ, ਪਹਿਲਾਂ ਇਹਨੂੰ ਐਂ ਪੁੱਛ ਲਓ ਵੀ ਉਹ ਸਹੁੰ ਪਹਿਲਾਂ ਉਹਦੇ ਨਾਲ ਨਿਬੜ ਲਓ, ਫਿਰ ਤੂੰ ਖਾ ਲਈਂ ਕਾਕਾ। ਸਹੁੰਆਂ ਤੇ ਇਹਨਾਂ ਦੇ ਮਤਲਬ ਕੋਈ ਇਤਬਾਰ ਨਹੀਂ। ਮੇਰਾ ਇਹ ਮਕਸਦ ਸੀ ਜੀ ਕਿ ਆਪਣੇ ਬੜੇ ਸਾਬਕਾ ਐਮਐਲਏ ਸਾਹਿਬ ਕਾਂਗਰਸ ਦੇ, ਉਹ 2 ਦਿਨ ਤੋਂ ਪਿੰਡਾਂ ਦੇ ਵਿੱਚ ਜਾ ਕੇ ਮੇਰੇ ਤੇ ਐਲੀਗੇਸ਼ਨ ਇਹ ਲਗਾ ਰਹੇ ਆ ਕਿ ਇਹਨਾਂ ਨੇ ਸਾਡੇ ਮਨਰੇਗਾ ਦੇ ਜਿਹੜੇ ਆਪਣਾ ਮਨਰੇਗਾ ਆ ਗਿਆ, ਕਮਰੇ ਸੀ ਪ੍ਰਧਾਨ ਮੰਤਰੀ ਯੋਜਨਾ ਦੇ ਵਿੱਚ, ਉਸ 6000 ਮੈਂ ਪਾਸ ਕਰਵਾਏ ਸੀ, ਇਹਨਾਂ ਨੇ 6000 ਕਟਵਾ ਤੇ। ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਹੁੰ ਖਾ ਕੇ ਕਹਿੰਦਾ, ਮੈਂ ਕਹਿੰਦਾ ਇਹ ਦੋਨੇ ਹੱਥ ਖੜੇ ਕਰ ਕਰਕੇ ਬਿਆਨ ਦੇ ਰਹੇ ਸੀ ਇਹਨਾਂ ਸਰਦਾਰਾਂ ਨੇ। ਹੁਣ ਮੈਂ ਉਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਵੀ ਪਹਿਲਾਂ ਤਾਂ ਮੈਨੂੰ ਤੁਸੀਂ ਆਪਦੇ ਬਾਰੇ ਦੱਸ ਦਿਓ ਵੀ ਚਲੋ ਮੈਂ ਤਾਂ ਸਰਦਾਰ ਹਾਂ, ਵੀ ਤੁਸੀਂ ਕੀ ਹੋ? ਵੀ ਤੁਸੀਂ ਸਰਦਾਰ ਨਹੀਂ? ਇੱਕ ਪਾਸੇ ਤਾਂ ਇਹ ਬਿਆਨ ਦਿੰਦੇ ਆ ਵੀ ਮੈਂ ਤਾਂ ਜਦੋਂ ਦਾ ਇਲੈਕਸ਼ਨ ਲੜਦਾ, ਮੈਂ ਐਲਸੀਆਂ 'ਚ ਲੜਦਾ, ਮੈਂ ਜੱਦੀ ਸਰਦਾਰ ਹਾਂ, ਤੇ ਦੂਜੇ ਪਾਸੇ ਸਰਦਾਰਾਂ ਤੇ ਹੀ ਕਮੈਂਟ ਕਰੀ ਜਾਂਦਾ। ਵੈਸੇ ਕਹਿ ਦੇਣ ਵੀ ਇਹ ਰਾਜ ਭਾਗ ਵਾਲਿਆਂ ਨੇ ਜਾਂ ਸਰਕਾਰ ਵਾਲਿਆਂ ਨੇ ਸਰਦਾਰਾਂ ਦੀ ਟਿੱਪਣੀ ਕਰਕੇ ਕਰਦਾ, ਫੇਰ ਚੁੰਡੀ ਵੱਢਦੇ ਆ, ਤੇ ਜੇ ਫਿਰ ਅਸੀਂ ਭਰ ਲਈ ਫਿਰ ਚੀਕਾਂ ਮਾਰਨਗੇ। ਸਿੱਧੀ ਗੱਲ ਕਰਨ ਪੰਜਾਬੀ 'ਚ, ਐਲੀਗੇਸ਼ਨ ਲਾਇਆ ਵੀ 6000 ਇਹਨਾਂ ਨੇ ਮੇਰੇ ਕਮਰੇ ਕਟਾਤੇ। ਹੁਣ ਮੈਂ ਤੁਹਾਨੂੰ ਉਸ ਗੱਲ ਦਾ ਸਬੂਤ ਦਿੰਨਾ, ਉਹ 6000 ਕਹਿੰਦੇ ਆ, ਆਹ ਸਾਰੇ ਪਿੰਡਾਂ ਦੀ ਸਾਡੇ ਕੋਲੇ ਲਿਸਟ ਪਈ ਆ, ਆਨਲਾਈਨ ਇਹ ਲਿਸਟ ਬੋਲਦੀ ਆ, ਕੋਈ ਇਹ ਨਹੀਂ ਵੀ ਮੇਰੇ ਕੋਲੇ ਇਕੱਲੇ ਕੋਲੇ ਆ। ਇਹ ਲਿਸਟ ਦੇ ਵਿੱਚੋਂ ਆਹ ਦੇਖ ਲਓ ਕਿੰਨੇ ਰੂਮ ਅਸੀਂ ਪਾਸ ਕਰਾਏ ਆ, 12,068 ਕਮਰੇ ਪਾਸ ਕਰਾਏ ਆ। ਉਹ 6000 ਨੂੰ ਰੋਈ ਜਾਂਦੇ ਆ। ਅਸੀਂ 12,068 ਕਮਰੇ ਪਾਸ ਕਰਾਏ ਆ ਔਰ ਓਪਨਲੀ ਕਿਹਾ ਸੀ ਹਰੇਕ ਨਗਰ ਦੇ ਵਿੱਚ ਜਾ ਕੇ ਕਿ ਕਿਸੇ ਦਾ ਕੋਈ ਰਹਿ ਨਾ ਜਾਵੇ ਜੀ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕਿਸੇ ਵੀ ਗਰੀਬ ਦਾ ਅਸੀਂ ਕਮਰਾ ਜਿਹਦਾ ਪੈਣ ਵਾਲਾ ਲੋੜ ਆ ਜਿਹੜੇ ਨੂੰ, ਰਹਿਣਾ ਨਹੀਂ ਚਾਹੀਦਾ, ਪਾ ਦਿਓ। ਔਰ ਓਪਨ ਸਾਰੇ ਇਹ ਚੈਨਲ ਖੁੱਲੇ ਹੋਏ ਸੀ, ਸਾਈਟ ਖੁੱਲੀ ਵੀ ਸੀ, ਅਸੀਂ ਖੁਦ ਸਾਰੇ ਬੰਦੇ ਭੇਜ ਕੇ ਮਿਹਨਤ ਕਰਾ ਕੇ ਵਿੱਚ ਪਵਾਏ ਆ। ਮੈਨੂੰ ਸਮਝ ਨਹੀਂ ਆਉਂਦੀ ਵੀ ਇਹ ਕਿਹੜੀ ਐਲੀਗੇਸ਼ਨ ਲਾਈ ਜਾਂਦੇ ਵੀ ਕਿੱਥੋਂ ਅਸੀਂ ਕਟਾਤੇ। ਓਪਨ ਸਾਈਟ ਸੀ, ਬਿਨਾਂ ਮਤਲਬ ਦਾ ਲੋਕਾਂ ਨੂੰ ਇਹਨਾਂ ਨੇ ਗੁੰਮਰਾਹ ਕਰਨਾ।
ਔਰ ਅਗਲੀ ਗੱਲ ਤੁਹਾਨੂੰ ਮੈਂ ਦੱਸਾਂ, ਜਿਹੜੀ ਅਸਲ ਗੱਲ ਆ, ਇਹਨਾਂ ਦਾ ਇੱਕ ਚੱਕ ਦੂਹੇ ਵਾਲੇ ਤੋਂ ਵਰਕਰ ਆ ਰਾਜੂ ਸਿੰਘ ਸਨ ਆਫ ਸਰਦਾਰ ਤੇਜਾ ਸਿੰਘ ਆ, ਮੈਂ ਥੱਲੇ ਚੱਕ ਗਿੱਲ ਜੜਾ ਲਿਖਿਆ ਹੋਇਆ। ਇਹਨਾਂ ਤੋਂ ਚੱਕ ਕੇ ਇਹਨਾਂ ਨੇ ਰਿਟ ਪਵਾਤੀ ਹਾਈ ਕੋਰਟ ਦੇ ਵਿੱਚ ਵੀ ਸਾਡੇ ਮਕਾਨ ਕੱਟੇ ਗਏ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹਣਾ ਵੀ ਜਿਹੜਾ ਇਹ ਰਾਜੂ ਸਿੰਘ ਆ, ਇਹਦਾ ਆਪਦਾ ਉਸ ਲਿਸਟ ਦੇ ਵਿੱਚ ਨਾਮ ਆ ਪਹਿਲੇ ਨੰਬਰ ਤੇ। ਉਹਨੂੰ ਪੁੱਛੋ ਵੀ ਤੇਰਾ ਨਾਂ ਹੈਗਾ? ਉਹਨੂੰ ਤੁਸੀਂ ਇੰਨੀ ਕੁ ਮਿਹਰਬਾਨੀ ਰੱਖਿਓ, ਜ਼ਰੂਰ ਪੁੱਛਿਓ ਵੀ ਤੇਰਾ ਨਾਂ ਹੈਗਾ ਕਿ ਕੱਟਿਆ ਗਿਆ। ਜੇ ਤੇਰਾ ਨਾਂ ਹੈਗਾ ਤਾਂ ਫਿਰ ਤੂੰ ਕਿਉਂ ਰਿਟ ਪਾਈ ਜਦੋਂ ਤੇਰਾ ਨਾਂ ਵਿੱਚ ਆ? ਔਰ ਮੈਂ ਅੱਜ ਵੀ ਓਪਨਲੀ ਕਹਿ ਰਿਹਾ, ਕਿਸੇ ਸੱਜਣ ਦਾ ਰਹਿ ਗਿਆ ਹੋਵੇ ਸਾਡੇ ਕੋਲੇ ਅਪਰੋਚ ਕਰ ਸਕਦਾ, ਮੇਰੇ ਕੋਲੇ ਨਹੀਂ ਆਉਣਾ, ਬੀਡੀਓ ਸਾਹਿਬ ਕੋਲੇ ਚਲਾ ਜਾਵੇ, ਫਿਰ ਪਵਾ ਦਾਂਗੇ। ਲੋਕਾਂ ਨੂੰ ਮਿਸਗਾਈਡ ਨਾ ਕਰੇ। ਨਾਮ ਕਿੰਨਾਂ ਦੇ ਕੱਟੇ ਗਏ ਆ? ਜਿਹੜੇ ਇਹਨਾਂ ਨੇ ਆਪਦੇ ਚਹੇਤਿਆਂ ਦੇ ਨਾਂ ਵਿੱਚ ਪਾਏ ਸੀ, ਜਿਨ੍ਹਾਂ ਦੇ ਤਿੰਨ ਤਿੰਨ ਮੰਜ਼ਲਾਂ ਆਪਣਾ ਮਕਾਨ ਬਣਾਏ ਵੇ ਆ, ਕੋਠੀਆਂ ਬਣਾਈਆਂ ਵੀਆਂ। ਉਹ ਜਦੋਂ ਸਰਵੇ ਕਰਨ ਵਾਲੇ ਉੱਥੇ ਫੋਟੋਆਂ ਕਰਨ ਗਏ, ਉਹਨਾਂ ਨੇ ਨਾਂ ਕੱਟਤੇ। ਉਹਨਾਂ ਦੀ ਇਹਨਾਂ ਨੂੰ ਮਿਰਚਾਂ ਲੱਗ ਰਹੀਆਂ ਵੀ ਸਾਡੇ ਚਹੇਤਿਆਂ ਦੇ ਨਾਂ ਕੱਟੇ ਗਏ, ਲੇਕਿਨ ਕਿਸੇ ਗਰੀਬ ਦਾ ਨਹੀਂ ਨਾਂ ਕੱਟਿਆ ਗਿਆ। ਜਿਹੜੀ ਸਹੁੰ ਖਾ ਰਿਹਾ, ਬਿਲਕੁਲ ਸ਼ਰੇਆਮ ਝੂਠੀ ਖਾ ਰਿਹਾ। ਤੁਸੀਂ ਵੀ ਸਾਰੇ ਬੜੇ ਭਲੀ ਭਾਂਤ ਇਹਨਾਂ ਤੋਂ ਵਾਕਫ ਹੋ। ਸਹੁੰਆਂ ਸੂਹਾਂ ਤੇ ਇਹਨਾਂ ਦੇ ਖੱਬੇ ਹੱਥ ਦਾ ਕੰਮ ਆ, ਖਾ ਜਾਂਦੇ ਆ। ਪਹਿਲਾਂ ਕੈਪਟਨ ਸਾਹਿਬ ਨੇ ਐਡੀ ਵੱਡੀ ਖਾਧੀ ਸੀ, ਪਹਿਲਾਂ ਇਹਨੂੰ ਐ ਪੁੱਛ ਲਓ ਵੀ ਉਹ ਸਹੁੰ ਪਹਿਲਾਂ ਉਹਦੇ ਨਾਲ ਨਿਬੜ ਲਓ, ਫਿਰ ਤੂੰ ਖਾ ਲਈਂ ਕਾਕਾ। ਸਹੁੰਆਂ ਤੇ ਇਹਨਾਂ ਦੇ ਮਤਲਬ ਕੋਈ ਇਤਬਾਰ ਨਹੀਂ। ਕਿਸੇ ਵੀ ਕਿਸਮ ਦਾ ਇੱਕ ਪੈਸਾ ਵੀ ਇਹਦੇ 'ਚ ਕੋਈ ਫਰਕ ਆ ਜੇ, ਮੈਂ ਬੜੇ ਦਾਅਵੇ ਨਾਲ ਕਹਿ ਰਿਹਾ, ਮੈਂ ਜ਼ਿੰਮੇਦਾਰ ਹੋਊਂਗਾ। ਅੱਜ ਜਿਹੜੀ ਤੁਹਾਨੂੰ ਅੱਜ ਪ੍ਰੈਸ ਬਾਈਟ ਦਿੱਤੀ ਆ, ਝੂਠ ਮਾਰ ਕੇ ਨਾ ਮਤਲਬ ਕਿ ਵੋਟਾਂ ਬਟੋਰੋ, ਸੱਚ ਕਹਿ ਕੇ ਵੋਟਾਂ ਲਓ ਵੀ ਤੁਸੀਂ ਕੀ ਕੀਤਾ ਤੇ ਕੀ ਕਰੋਗੇ। ਜੇ ਤੁਹਾਨੂੰ ਆਪਣਾ ਲੋਕਾਂ ਨੇ, ਪਬਲਿਕ ਨੇ ਵੋਟ ਪਾਤੀ, ਤੁਸੀਂ ਜਿੱਤ ਜਾਓਗੇ, ਸਾਨੂੰ ਪਾਤੀ, ਅਸੀਂ ਜਿੱਤ ਜਾਵਾਂਗੇ। ਲੋਕਾਂ ਦੇ ਸਾਹਮਣੇ ਹੈ ਸਾਰਾ ਕੁਝ। ਮੈਂ ਕਿਹਾ ਸੀ ਇਲੈਕਸ਼ਨ ਤੋਂ ਪਹਿਲਾਂ ਵੀ ਅਸੀਂ ਕਿਸੇ ਵੀ ਕੈਂਡੀਡੇਟ ਦੇ ਕਾਗਜ਼ ਕੈਂਸਲ ਨਹੀਂ ਕਰਾਉਂਦੇ। ਕਈ ਸੱਜਣਾਂ ਨੇ, ਤੁਹਾਨੂੰ ਮੈਂ ਦੱਸਦਾ, ਕਾਗਜ਼ ਗਲਤ ਭਰੇ ਸੀ। ਐਸਡੀਐਮ ਸਾਹਿਬ ਨੂੰ ਪੁੱਛ ਲਿਓ, ਸੱਦ ਕੇ ਠੀਕ ਕਰਾਇਆ ਵੀ ਆ ਕੇ ਕਾਕਾ ਸਾਈਨ ਕਰਕੇ ਜਾ, ਕੱਲ੍ਹ ਨੂੰ ਸਾਡੇ ਤੇ ਐਲੀਗੇਸ਼ਨ ਆਏਗਾ। ਕੰਮ ਤੁਸੀਂ ਨਹੀਂ ਕੀਤੇ, ਲੋਕ ਤੁਹਾਡੇ ਨਾਲ ਹੈ ਨਹੀਂ ਤੇ ਐਲੀਗੇਸ਼ਨ ਤੁਸੀਂ ਸਾਡੇ ਤੇ ਲਾਉਂਦੇ ਹੋ। ਇਹਦੇ ਵਾਸਤੇ ਅੱਜ ਪ੍ਰੈਸ ਕਾਨਫਰੰਸ ਕੀਤੀ ਸੀ।
ਜਿਹੜੇ ਉਹ ਨਾਂ ਕੱਟੇ ਗਏ, ਉਹ ਪਹਿਲਾਂ ਤੋਂ ਸ਼ਾਮਲ ਸੀ ਜਿਹੜੇ ਕੀਤੇ ਵੀ ਕਾਂਗਰਸ ਸਰਕਾਰ ਵੇਲੇ ਦੇ ਸੀ ਜਿਹੜੇ ਕੱਟੇ ਗਏ ਨਾਂ, ਕਿ ਉਹ ਵੈਰੀਫਾਈ ਕਰਕੇ?
ਮੈਂ ਤੁਹਾਨੂੰ ਦੱਸਦਾ ਜੀ, ਨਾਂ ਕਿਸੇ ਦੇ ਰਣਜੀਤ ਜੀ ਕੱਟੇ ਹੀ ਨਹੀਂ ਗਿਆ। ਨਾਂ ਜਦੋਂ ਸਾਈਟ ਖੁੱਲੀ ਵਿੱਚ ਨਾਂ ਹੋਰ ਐਡ ਕੀਤੇ, ਜਦੋਂ ਨਾਮ ਐਡ ਕੀਤੇ ਇੱਕ ਆਪਣਾ ਸਰਵੇ ਕੰਡਕਟ ਹੋਇਆ, ਉਹ ਸਰਵੇ ਦੇ ਵਿੱਚ ਉਹਨਾਂ ਨੇ ਸਾਰੇ ਨਾਂ ਚੈੱਕ ਕੀਤੇ, ਜਿਹੜੇ ਤਾਂ ਸਹੀ ਸੀ, ਵਾਕਈ ਨੀਡੀ ਸੀ, ਉਹ ਉਹਨਾਂ ਨੇ ਛੱਡਤੇ, ਜਿਹੜੇ ਨੀਡੀ ਹੈ ਨਹੀਂ ਸੀ ਉਹ ਉਹਨਾਂ ਨੇ ਕੱਟਤੇ, ਜਿਨ੍ਹਾਂ ਦੀ ਕੋਠੀਆਂ ਪਾਈਆਂ ਹੋਈਆਂ ਸੀ। ਅਸਲ ਰੌਲਾ ਤਾਂ ਆਹਾ, ਲੇਕਿਨ ਕਿਸੇ ਵੀ ਗਰੀਬ ਦਾ ਨਹੀਂ ਨਾਂ ਕੱਟਿਆ ਗਿਆ, ਇੱਕ ਦਾ ਵੀ। ਤੁਸੀਂ ਜਾ ਕੇ ਓਪਨ ਪਿਆ ਭਾਈ ਸਾਹਿਬ, ਉਹ ਤਾਂ ਸਾਰਾ ਕੁਝ। ਕੋਈ ਐ ਤਾਂ ਨਹੀਂ ਵੀ ਅਸੀਂ ਆਪਦੇ ਜੇਬ ਚੋਂ ਦੇਣੇ ਆ ਮਕਾਨ, ਸਰਕਾਰ ਨੇ ਦੇਣੇ ਆ, ਸਰਕਾਰ ਦੀ ਚੀਜ਼ ਆ, ਉੱਤੋਂ ਪੈਸੇ ਆਉਣੇ ਆ, ਉਹ ਜਾ ਕੇ ਚੈੱਕ ਕਰ ਲਓ। ਨਾਲੇ ਇਹਨਾਂ ਦੇ ਤਾਂ ਸੀ 6000 ਜੀ, ਅਸੀਂ ਤਾਂ 12,000 ਕਰਕੇ ਦਿੱਤੇ ਆ, ਉਦੋਂ ਡਬਲ ਕਰਕੇ ਦਿੱਤੇ ਆ। ਜੇ ਕੋਈ ਇਹੋ ਜੀ ਮਨ 'ਚ ਕੋਈ ਹੁੰਦੀ 19 21, ਔਰ ਇਹਨਾਂ ਦੇ ਅੜਿੱਕੇ ਕਰਕੇ ਹੀ ਅੜਿਆ ਪਿਆ ਕੰਮ, ਜਿਹੜਾ ਇਹਨਾਂ ਨੇ ਉੱਥੇ ਹਾਈ ਕੋਰਟ ਦੇ ਵਿੱਚ ਅੜਿੱਕਾ ਪਾ ਰੱਖਿਆ ਵੀ ਕੋਈ ਹੋਰ ਨਾ ਮਕਾਨ ਦੇ ਜੇ ਆਪਾਂ ਐਲੀਗੇਸ਼ਨ ਲਾ ਦਾਂਗੇ, ਜੇ ਇਹ ਵੰਡ ਕੇ ਸਾਰਿਆਂ ਦੀ ਸਰਵੇ ਸੁਰਵੇ ਕਰਾ ਕੇ ਤਾਂ ਸਾਡੇ ਨੰਬਰ ਘਟ ਜਾਣਗੇ। ਆਪਦੇ ਕੱਲੇ ਫੋਕੇ ਨੰਬਰਾਂ ਪਿੱਛੇ ਗਰੀਬ ਆਦਮੀਆਂ ਦਾ ਨੁਕਸਾਨ ਕਰੀ ਜਾਂਦੇ ਆ।